ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ ਜ਼ਿਲ੍ਹਾ ਮੋਗਾ ਦੇ ਨੇੜੇ ਨਿਹਾਲ ਸਿੰਘ ਵਾਲੇ ਦੇ ਪਿੰਡ ਘੋਲੀਆ ਵਿਖੇ। ਜੋ ਇਹ ਧਰਤੀ ਹੈ, ਇਹ ਸੰਤ ਮਹਾਂਪੁਰਖ ਬਾਬਾ ਗੁਲਾਬ ਸਿੰਘ ਜੀ ਦੀ ਧਰਤੀ ਹੈ। ਉਹ ਸੰਤ ਮਹਾਂਪੁਰਖ ਬਾਬਾ ਗੁਲਾਬ ਸਿੰਘ ਜੀ ਜਿਨ੍ਹਾਂ ਨੇ ਸਿੱਖ ਰਹਿਤ ਮਰਿਆਦਾ ਬਣਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਹੈ ਤੇ ਅੱਜ ਵੀ ਉਹ ਜਿਹੜੀ ਸਿੱਖ ਰਹਿਤ ਮਰਿਆਦਾ ਜਦੋਂ ਅਕਾਲ ਤਖਤ ਸਾਹਿਬ ਦੇ ਵੱਲੋਂ ਛਪਦੀ ਹੈ ਤੇ ਬਾਬਾ ਗੁਲਾਬ ਸਿੰਘ ਜੀ ਹੋਣਾਂ ਦਾ ਨਾਮ ਉਸ ਸਿੱਖ ਰਹਿਤ ਮਰਿਆਦਾ ਵਿੱਚ ਆਉਂਦਾ ਹੈ। ਤੇ ਅੱਜ ਇਸ ਨਗਰ ਦੇ ਵੱਲੋਂ ਬੜਾ ਸੋਹਣਾ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਬੱਚਿਆਂ ਦੇ ਗੁਰਮਤਿ ਮੁਕਾਬਲੇ ਜਿਹੜੇ ਨੇ ਬਾਬਾ ਗੁਲਾਬ ਸਿੰਘ ਜੀ ਦੇ ਪਾਵਨ ਸਥਾਨ ਦੇ ਉੱਤੇ ਕਰਵਾਏ ਜਾ ਰਹੇ ਨੇ। ਆਓ ਤੁਹਾਡੇ ਨਾਲ ਵੀਰ ਜੀ ਹੋਣਾਂ ਦੀ ਗੱਲਬਾਤ ਕਰਾਉਂਦੇ ਆ ਤੇ ਪੁੱਛਦੇ ਆ ਉਹਨਾਂ ਨੂੰ ਕਿ ਕਿਹੜੇ ਕਿਹੜੇ ਮੁਕਾਬਲੇ ਜਿਹੜੇ ਇੱਥੇ ਬੱਚਿਆਂ ਦੇ ਕਰਵਾਏ ਜਾ ਰਹੇ ਨੇ।
ਅੰਦਰ ਮੱਥਾ ਟੇਕੋ
ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਅੱਜ ਕਿੰਨੇ ਸਕੂਲਾਂ ਦੇ ਬੱਚਿਆਂ ਦੇ ਜਿਹੜੇ ਮੁਕਾਬਲੇ ਇੱਥੇ ਕਰਵਾਏ ਜਾ ਰਹੇ ਨੇ?
ਗੁਰੂ ਸਾਹਿਬ ਜੀ ਦੀ ਕਿਰਪਾ ਦਾ ਸਦਕਾ ਸੰਤ ਬਾਬਾ ਗੁਲਾਬ ਸਿੰਘ ਜੀ, ਜੋ ਕਿ ਸਿੱਖ ਰਹਿਤ ਮਰਯਾਦਾ ਦੇ ਖਰੜਾ ਕਮੇਟੀ ਦੇ ਮੈਂਬਰ ਰਹੇ ਨੇ ਅਤੇ ਆਰੰਭ ਟਾਈਮ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਮੈਂਬਰ ਰਹੇ ਆ।
ਹਾਂਜੀ।
ਉਹਨਾਂ ਵੱਲੋਂ ਸਥਾਪਿਤ ਕੀਤੇ ਇਸ ਸਥਾਨ ਤੇ ਜੋ ਸਾਡੇ ਇਲਾਕੇ ਦੀ ਜਥੇਬੰਦੀ ਹੈ ਕੇਸ ਸੰਭਾਲ ਇੰਟਰਨੈਸ਼ਨਲ ਸਿੱਖ ਫਾਊਂਡੇਸ਼ਨ, ਜਿਸ ਦੇ ਵਿੱਚ ਸਾਡੇ ਨਗਰ ਦੇ ਵੀ ਨੌਜਵਾਨ ਸੇਵਾ ਨਿਭਾਉਂਦੇ ਆ।
ਹਾਂਜੀ, ਹਾਂਜੀ
ਭਾਈ ਮਨਮੋਹਨ ਸਿੰਘ ਜੀ ਜਥੇਦਾਰ, ਜਥੇਬੰਦੀ ਦੇ ਮੁੱਖ ਸੇਵਾਦਾਰ ਹੈ।
ਹਾਂਜੀ।
ਭਾਈ ਜਗਦੀਪ ਸਿੰਘ ਜੀ USA ਵਾਲੇ, ਨੱਥੋਕਿਆਂ ਵਾਲੇ, ਉਹ ਸਰਪ੍ਰਸਤ ਨੇ ਸਾਡੀ ਜਥੇਬੰਦੀ ਦੇ।
ਹਾਂਜੀ।
ਉਹਨਾਂ ਦੇ ਰਹਿਨੁਮਾਈ ਦੇ ਵਿੱਚ ਪਿਛਲੇ 20 ਕੁ ਸਾਲ ਤੋਂ ਜਥੇਬੰਦੀ ਕਾਰਜ ਕਰਦੀ ਆ ਰਹੀ ਹੈ।
ਵਾਹ ਜੀ ਵਾਹ।
ਐਤਕੀ ਜੋ ਮੇਜ਼ਬਾਨੀ ਕੀਤੀ ਹੈ ਘੋਲੀਆ ਖੁਰਦ ਦੀ ਸੰਗਤ ਨੇ ਇਹ ਸਾਲਾਨਾ ਸਮਾਗਮ ਕਰਨ ਦੀ।
ਹਾਂਜੀ।
ਜਥੇਬੰਦੀ ਹਰ ਸਾਲ ਸ਼ਹੀਦ ਭਾਈ ਤਾਰੂ ਸਿੰਘ ਜੀ ਦੀ ਸ਼ਹੀਦੀ ਨੂੰ ਸਮਰਪਿਤ ਸਮਾਗਮ ਕਰਦੀ ਹੈ ਤੇ ਨਾਲ ਹੀ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਅੱਠਵੇਂ ਪਾਤਸ਼ਾਹ, ਉਹਨਾਂ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇਹ ਸਮਾਗਮ ਕਰਦੀ ਹੈ।
ਹਾਂਜੀ।
ਇਸ ਸਮਾਗਮ ਦੇ ਵਿੱਚ ਲਗਭਗ 35 ਤੋਂ 40 ਸਕੂਲਾਂ ਦੇ ਬੱਚੇ ਹਰ ਸਾਲ ਹਾਜ਼ਰੀ ਭਰਦੇ ਆ।
ਵਾਹ ਜੀ ਵਾਹ।
ਸੋ ਐਤਕੀ ਵੀ ਤਕਰੀਬਨ ਇੰਨੇ ਹੀ ਸਕੂਲਾਂ ਨੂੰ ਸੱਦਾ ਪੱਤਰ ਦਿੱਤਾ ਗਿਆ ਹੈ, ਜਿਨ੍ਹਾਂ ਸਕੂਲਾਂ ਦੇ ਵਿੱਚੋਂ ਕਾਫੀ ਸਕੂਲ ਜਿਨ੍ਹਾਂ ਦੇ ਵਿੱਚੋਂ ਪਹੁੰਚ ਚੁੱਕੇ ਨੇ, ਬੱਚੇ ਪਹੁੰਚ ਰਹੇ ਆ।
ਹਾਂਜੀ।
ਤੇ ਇਹ ਸਾਲਾਨਾ ਸਮਾਗਮ ਦੇ ਵਿੱਚ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਜੀਵਨ ਦੇ ਨਾਲ ਸੰਬੰਧਿਤ ਅਤੇ ਸ਼ਹੀਦ ਭਾਈ ਤਾਰੂ ਸਿੰਘ ਜੀ, ਉਹਨਾਂ ਦੇ ਜੀਵਨ ਦੇ ਨਾਲ ਸੰਬੰਧਿਤ, ਉਹਨਾਂ ਦੀ ਸ਼ਹਾਦਤ ਕਿਵੇਂ ਹੋਈ, ਉਹਦੇ ਕਾਰਨ ਕੀ ਸਨ, ਭਾਈ ਸਾਹਿਬ ਜੀ ਦਾ ਜੀਵਨ ਕਿਹੋ ਜਿਹਾ ਸੀ, ਉਸ ਸੰਬੰਧ ਦੇ ਵਿੱਚ ਬੱਚੇ ਕਵਿਤਾ, ਭਾਸ਼ਣ ਮੁਕਾਬਲਾ, ਲੇਖ ਲਿਖਦੇ ਆ।
ਹਾਂਜੀ, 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 ਹਾਂਜੀ।
ਇਸ ਤੋਂ ਇਲਾਵਾ ਚਿੱਤਰਕਾਰੀ।
ਹਾਂਜੀ।
ਤੇ ਨਾਲ ਦੀ ਨਾਲ ਬੱਚਿਆਂ ਦੇ ਵਿੱਚ, ਕਿਉਂਕਿ ਜਥੇਬੰਦੀ ਸ਼ਹੀਦ ਭਾਈ ਤਾਰੂ ਸਿੰਘ ਜੀ ਨੂੰ ਸਮਰਪਿਤ ਹੈ, ਇਹ ਜਥੇਬੰਦੀ ਨੇ ਆਲ ਪੰਜਾਬ ਦੇ ਵਿੱਚ ਤਕਰੀਬਨ ਪਿਛਲੇ 20 ਸਾਲਾਂ ਦੇ ਵਿੱਚ ਦਸਤਾਰ ਸਿਖਲਾਈ ਕੈਂਪ ਲਾਏ ਆ।
ਹਾਂਜੀ, ਵਾਹ ਜੀ ਵਾਹ।
ਅਸੀਂ ਖੁਦ ਆਪ ਜਾ ਜਾ ਕੇ, ਔਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਬਹੁਤ ਹੀ ਚੰਗਾ ਰਿਸਪੌਂਸ ਮਿਲਿਆ।
ਹਾਂਜੀ।
ਔਰ ਸਾਨੂੰ ਮਾਣ ਹੈ, ਗੁਰੂ ਸਾਹਿਬ ਜੀ ਨੇ ਸਾਨੂੰ ਸੇਵਾ ਬਖਸ਼ ਕੀਤੀ।
ਕਿ ਬਹੁਤ ਹੀ ਨੌਜਵਾਨ ਦਸਤਾਰਾਂ ਸਜਾਉਣ ਲੱਗੇ ਔਰ ਅੱਗੇ ਦਸਤਾਰਾਂ ਦੀ ਸਿਖਲਾਈ ਦੇਣ ਵਾਲੇ ਕੋਚ ਵੀ ਬਣੇ ਆਪੋ ਆਪਣੇ ਪਿੰਡਾਂ 'ਚ, ਜਿਨ੍ਹਾਂ ਨੇ ਇਹ ਸੇਵਾਵਾਂ ਸੰਭਾਲੀਆਂ।
ਵਾਹ ਜੀ ਵਾਹ।
ਤੇ ਅੱਜ ਦਸਤਾਰ ਮੁਕਾਬਲੇ ਵੀ ਹੋ ਰਹੇ ਆ। ਤੇ ਇਸ ਤਰ੍ਹਾਂ ਇਹ ਕਾਰਜ ਕਰਦੀ ਆ ਰਹੀ ਹੈ ਆਪਣੀ ਜਥੇਬੰਦੀ। ਸੋ ਅੱਜ ਤੁਸੀਂ ਦੇਖ ਹੀ ਰਹੇ ਆ, ਸੰਗਤਾਂ ਦੇ ਸਹਿਯੋਗ ਦੇ ਨਾਲ ਸਮਾਗਮ ਹੋ ਰਿਹਾ ਜੀ ਤੇ ਬੱਚੇ ਹਾਜ਼ਰੀ ਭਰ ਰਹੇ ਆ, ਕੀਰਤਨ ਚੱਲ ਰਿਹਾ ਹੈ ਅੰਦਰ। ਵੱਖ-ਵੱਖ ਅਕੈਡਮੀਆਂ ਦੇ ਬੱਚੇ ਪਹਿਲਾਂ ਕੀਰਤਨ ਕਰਨਗੇ ਔਰ ਇਹਨਾਂ ਬੱਚਿਆਂ ਨੂੰ ਇਹਨਾਂ ਦਾ ਉਤਸ਼ਾਹ ਵਧਾਉਣ ਦੇ ਲਈ, ਤਾਂ ਕਿ ਗੁਰਮਤਿ ਸੱਭਿਆਚਾਰ ਦੇ ਨਾਲ ਜੁੜੇ ਰਹਿਣ, ਆਪਣੀ ਮਾਂ ਬੋਲੀ ਦੇ ਨਾਲ ਜੁੜੇ ਰਹਿਣ ਤੇ ਗੁਰਬਾਣੀ ਦੇ ਵਿੱਚੋਂ ਜੋ ਕਿਰਤ ਦਾ ਸੰਕਲਪ ਹੈ ਕਿ ਧਰਮੀ ਬਣ ਕੇ ਅਸੀਂ ਕਿਰਤ ਕਿਵੇਂ ਕਰਨੀ ਹੈ ਔਰ ਜਿਹੜੇ ਸਾਡੀ ਗੁਰਮਤਿ ਵਿਚਾਰਧਾਰਾ ਹੈ, ਇਹ ਸਾਨੂੰ ਕਿਵੇਂ ਸੰਸਾਰੀ ਤੌਰ ਦੇ ਉੱਤੇ ਵੀ ਸਾਡਾ ਰੁਤਬਾ ਉੱਚਾ ਬੁਲੰਦ ਕਿਵੇਂ ਕਰਦੀ ਹੈ, ਇਹ ਖੜੋਤ ਪੈਦਾ ਨਹੀਂ ਕਰਦੀ ਕਿ ਗੁਰਮਤਿ ਸੱਭਿਆਚਾਰ ਮਨੁੱਖ ਦੇ ਜੀਵਨ ਦੇ ਵਿੱਚ ਵੀ ਉਹ ਕਿਸੇ ਵੀ ਖੇਤਰ ਦੇ ਵਿੱਚ ਤਰੱਕੀ ਕਰੇ। ਬੱਚਿਆਂ ਨੂੰ ਇਸ ਪਾਸੋਂ ਜਾਣਕਾਰੀ ਦੇਣ ਦੇ ਲਈ ਵੀ ਜਥੇਬੰਦੀ ਕਾਰਜ ਕਰਦੀ ਹੈ, ਜਿਵੇਂ ਭਰਾਤਰੀ ਜਥੇਬੰਦੀਆਂ ਨੇ, ਸਿੱਖ ਮਿਸ਼ਨਰੀ ਕਾਲਜ ਹੈ ਜਾਂ ਗੁਰੂ ਗੋਬਿੰਦ ਸਿੰਘ ਜੀ ਸਟੱਡੀ ਸਰਕਲ ਹੈ ਜਾਂ ਹੋਰ ਜਿਹੜੀਆਂ ਸ੍ਰੀ ਅਕਾਲ ਤਖਤ ਤੋਂ ਜਿਹੜੀ ਪ੍ਰਵਾਨਿਤ ਸਿੱਖ ਰਹਿਤ ਮਰਯਾਦਾ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਹੈ, ਉਸ ਨੂੰ ਸਮਰਪਿਤ ਜਿੰਨੇ ਵੀ ਸਿੱਖ ਪੰਥ ਦੇ ਅੰਗ ਨੇ ਜਥੇਬੰਦੀਆਂ, ਉਹਨਾਂ ਦਾ ਸਹਿਯੋਗ ਵੱਖ-ਵੱਖ ਸਮਿਆਂ ਦੇ ਵਿੱਚ ਜਥੇਬੰਦੀ ਲੈਂਦੀ ਰਹਿੰਦੀ ਹੈ।
ਠੀਕ ਹੈ ਜੀ।
ਔਰ ਜਥੇਬੰਦੀ ਦੇ ਜਿਹੜੇ ਸੇਵਾਦਾਰ ਹੈ, ਉਹ ਖੁਦ ਵੀ ਉਹਨਾਂ ਵੀਰਾਂ ਤੋਂ ਟ੍ਰੇਨਿੰਗ ਲੈਣ ਦੇ ਲਈ ਔਰ ਜਾਣਕਾਰੀ ਪ੍ਰਾਪਤ ਕਰਨ ਦੇ ਲਈ, ਤਜਰਬਾ ਲੈਣ ਦੇ ਲਈ ਉਹਨਾਂ ਦੇ ਸੰਪਰਕ 'ਚ ਰਹਿੰਦੇ ਆ।
ਠੀਕ ਹੈ ਜੀ।
ਸੋ ਇਹ ਨਿਮਾਣੀ ਜਿਹੀ ਸੇਵਾ ਗੁਰੂ ਸਾਹਿਬ ਜੀ ਲੈ ਰਹੇ ਆ। ਸਤਿਗੁਰੂ ਜੀ ਦਇਆ ਕਰਨ, ਤੁਹਾਡੇ ਵੀਰਾਂ ਦਾ ਸਹਿਯੋਗ ਬਣਿਆ ਰਹੇ ਜੀ।
ਵੀਰ ਜੀ, ਜਿਹੜਾ ਇਹ ਕਾਰਜ ਅੱਜ ਆਪਾਂ ਕਰ ਰਹੇ ਹੋ ਤੁਸੀਂ, ਜਿਹੜਾ ਬੱਚਿਆਂ ਨੂੰ ਸਾਂਭਣ ਦਾ ਦਸਤਾਰ ਸਿਖਲਾਈ ਜਿਹੜਾ ਕੈਂਪ ਚੱਲ ਰਿਹਾ ਜਾਂ ਬੱਚਿਆਂ ਦੇ ਮੁਕਾਬਲੇ ਹੋ ਰਹੇ ਨੇ, ਮੈਨੂੰ ਲੱਗਦਾ ਕਿ ਇਹ ਉਪਰਾਲਾ ਜਿਹੜਾ ਪੰਜਾਬ ਦੇ ਹਰ ਪਿੰਡ ਵਿੱਚ ਹੋਣਾ ਚਾਹੀਦਾ।
ਹਾਂਜੀ ਜੀ,
ਜਿਵੇਂ ਅੱਜ ਨਸ਼ਿਆਂ ਦੀ ਭਰਮਾਰ ਵੱਧ ਰਹੀ ਆ, ਪਤਿਤਪੁਣਾ ਵੱਧ ਰਿਹਾ, ਸਾਡੇ ਬੱਚੇ ਸਿੱਖੀ ਨਾਲੋਂ ਅਲੱਗ ਹੁੰਦੇ ਜਾ ਰਹੇ ਆ। ਤੁਹਾਨੂੰ ਲੱਗਦਾ ਕਿ ਇਹ ਉਪਰਾਲਾ ਹਰ ਪਿੰਡ ਵਿੱਚ ਹੋਣਾ ਚਾਹੀਦਾ ਤੇ ਕਿੰਨਾ ਕੁ ਜ਼ਰੂਰੀ ਆ?
ਇਹ ਤਾਂ ਜੀ ਸੱਚ ਹੈ ਤੁਹਾਡੀ ਗੱਲ। ਹਰ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ, ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ ਨੂੰ ਨਗਰਾਂ ਸ਼ਹਿਰਾਂ ਦੀਆਂ ਸੰਗਤਾਂ ਸਹਿਯੋਗ ਦੇਣ ਔਰ ਉਹਨਾਂ ਨੂੰ ਜੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਆਪਣੇ ਤੌਰ ਤੇ ਕਰਨ ਤਾਂ ਬਹੁਤ ਚੰਗੀ ਗੱਲ ਹੈ।
ਹਾਂਜੀ ਹਾਂਜੀ ਹਾਂਜੀ
ਕਈ ਵਾਰੀ ਪਿੰਡਾਂ ਦੇ ਵਿੱਚੋਂ ਵੀ ਸੰਗਤਾਂ ਉਹਨਾਂ ਨੂੰ ਕਹਿੰਦੀਆਂ ਨੇ ਕਿ ਤੁਸੀਂ ਇਸ ਸੰਬੰਧ ਦੇ ਵਿੱਚ ਸਮਾਗਮ ਕਰੋ।
ਹਾਂਜੀ
ਇਹ ਰਲ ਮਿਲ ਕੇ ਸਾਨੂੰ ਕਰਨਾ ਚਾਹੀਦਾ, ਬਹੁਤ ਜ਼ਰੂਰੀ ਹੈ, ਅਤੀ ਜ਼ਰੂਰੀ ਹੈ ਅਜੋਕੇ ਟਾਈਮ ਦੇ ਵਿੱਚ, ਕਿਉਂਕਿ ਜਿਵੇਂ ਸਾਡੇ ਨੌਜਵਾਨ ਨਸ਼ਿਆਂ ਦੇ ਵਿੱਚ ਗਲਤਾਨ ਹੋ ਰਹੇ ਨੇ, ਆਪਣੇ ਜੀਵਨ ਤੋਂ ਨਿਰਾਸ਼ ਹੋ ਰਹੇ ਨੇ।
ਹਾਂਜੀ ਹਾਂਜੀ,
ਜਿਵੇਂ ਕਿ ਆਮ ਸਕੂਲਾਂ ਕਾਲਜਾਂ ਦੇ ਵਿੱਚ ਕੀ ਸਿਖਾਇਆ ਜਾਂਦਾ ਹੈ ਕਿ ਤੁਸੀਂ ਆਹ ਕੋਰਸ ਕਰ ਲਓ ਤੇ ਤੁਸੀਂ ਆਹ ਕੁਝ ਬਣ ਜਾਓਗੇ।
ਬਿਲਕੁਲ,
ਉਹਨਾਂ ਦੇ ਅੰਦਰ ਪਹਿਲਾਂ ਹੀ ਲਾਲਚ ਪੈਦਾ ਕੀਤਾ ਜਾਂਦਾ ਹੈ।
ਹਾਂਜੀ,
ਬੱਚੇ ਉਹ ਕੋਰਸ ਕਰਦੇ ਨੇ, ਅਦਰਵਾਈਜ਼ ਉਹਨਾਂ ਨੂੰ ਉਹ ਨਿਸ਼ਾਨਾ ਨਾ ਮਿਲਿਆ, ਉਹ ਫਿਰ ਗਲਤ ਰਸਤੇ ਅਖਤਿਆਰ ਕਰ ਲੈਂਦੇ ਨੇ, ਉਹਨਾਂ ਦੇ ਜੀਵਨ ਦੇ ਵਿੱਚ ਨਿਰਾਸ਼ਤਾ ਪੈਦਾ ਹੋ ਜਾਂਦੀ ਹੈ।
ਬਿਲਕੁਲ, ਹਾਂਜੀ
ਜਿਹੜਾ ਗੁਰਮਤਿ ਸੱਭਿਆਚਾਰ ਹੈ, ਸਿੱਖਇਜ਼ਮ ਦਾ ਸੱਭਿਆਚਾਰ ਹੈ, ਉਹ ਸਾਨੂੰ ਇਹ ਸਿਖਾਉਂਦਾ ਹੈ ਕਿ ਅਸੀਂ ਪੜ੍ਹਨਾ ਲਿਖਣਾ ਹੈ, ਇਨਸਾਨੀ ਤੌਰ ਦੇ ਉੱਤੇ ਵੀ ਆਪਣਾ ਰੁਤਬਾ ਉੱਚਾ ਚੱਕਣ ਦੇ ਲਈ, ਤਾਂ ਕਿ ਜਿਹੜੀ ਸਾਡੀ ਸਲਾਹ ਉਹ ਵੱਡੀ ਕਰਕੇ ਮੰਨੀ ਜਾ ਸਕੇ, ਅਸੀਂ ਸਿਆਣੇ ਮਨੁੱਖਾਂ ਦੇ ਵਿੱਚ ਆਈਏ।
ਬਿਲਕੁਲ। ਹਾਂਜੀ।
ਔਰ ਸਾਡੀ ਕੁਆਲੀਫਿਕੇਸ਼ਨ ਦੇ ਆਧਾਰ ਦੇ ਉੱਤੇ ਜੇ ਸਾਨੂੰ ਕੋਈ ਰੁਜ਼ਗਾਰ ਚੰਗਾ ਉਹ ਵੀ ਮਿਲਣਾ ਚਾਹੀਦਾ, ਸਾਡੀਆਂ ਸਰਕਾਰਾਂ ਨੂੰ ਪ੍ਰਬੰਧ ਕਰਨਾ ਚਾਹੀਦਾ। ਸਾਡੇ ਬੱਚੇ ਆ ਜਿਹੜੇ ਉਹ ਇੰਨੇ ਪੜ੍ਹੇ ਲਿਖੇ ਵਿਚਾਰੇ ਬੇਰੁਜ਼ਗਾਰ ਤੁਰੇ ਫਿਰਦੇ ਨੇ, ਪਰ ਹੀਣ ਭਾਵਨਾ ਨਾ ਬੱਚੇ ਦੇ ਵਿੱਚ ਪੈਦਾ ਹੋਵੇ।
ਹਾਂਜੀ। ਬਿਲਕੁਲ।
ਪੜ੍ਹਿਆ ਲਿਖਿਆ ਹੋਣ ਦੇ ਬਾਵਜੂਦ ਬੱਚਾ ਉਹਦਾ ਆਪੇ ਤੇ ਕੰਟਰੋਲ ਨਾ ਰਵੇ, ਉਹ ਨਸ਼ੇ ਖਾਣ ਲੱਗ ਜਾਵੇ ਜਾਂ ਕੋਈ ਗਲਤ ਸੰਗਤ ਦਾ ਸ਼ਿਕਾਰ ਹੋ ਜਾਵੇ।
ਹਾਂਜੀ।
ਇਸ ਪੱਖੋਂ ਵੀ ਅਸੀਂ ਨੌਜਵਾਨਾਂ ਨੂੰ ਵੱਖ-ਵੱਖ ਸਮਿਆਂ ਦੇ ਵਿੱਚ ਕੈਂਪ ਲਾ ਲਾ ਕੇ ਜਾਗਰੂਕ ਕਰਦੇ ਹਾਂ ਵੀ ਗੁਰੂ ਨਾਨਕ ਦਾ ਫਲਸਫਾ ਕੀ ਹੈ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਵੀ ਪੜ੍ਹਨ ਲਿਖਣ ਦਾ, ਸਿਆਣੇ ਹੋਣ ਦਾ, ਹੁਨਰਮੰਦ ਹੋਣ ਦਾ ਮਤਲਬ ਹੈ ਕਿ ਅਸੀਂ ਪਰਉਪਕਾਰੀ ਜੀਵਨ ਬਣ ਕੇ ਬਣਾਉਣਾ ਹੈ।
ਬਿਲਕੁਲ।
ਪੁਰਾਣੇ ਜ਼ਮਾਨੇ 'ਚ ਕੀ ਸੀ ਵੀ ਪੜ੍ਹਿਆ ਲਿਖਿਆ ਬੰਦਾ ਹੋ ਗਿਆ ਤਾਂ ਉਹ ਸੇਵਾਦਾਰ ਨਹੀਂ ਸੀ ਰਹਿੰਦਾਗਾ।
ਹਾਂਜੀ। ਬਿਲਕੁਲ।
ਸਾਡੇ ਚਾਰ ਵਰਨ ਹੀ ਇੱਥੋਂ ਪੈਦਾ ਹੋਏ ਕਿ ਪੜ੍ਹਿਆ ਲਿਖਿਆ ਜਿਹੜਾ ਉਹਨੇ ਤਾਂ ਇੱਕ ਪੜ੍ਹੇ ਲਿਖੇ ਵਰਗ ਨੇ ਇੱਕ ਸੇਵਾ ਵਾਲਾ ਵਰਨ ਹੀ ਵੱਖਰਾ ਬਣਾਤਾ ਸੀਗਾ ਵੀ ਇਹ ਤੁਸੀਂ ਸ਼ੂਦਰਾਂ, ਤੁਹਾਡਾ ਕੰਮ ਹੀ ਸੇਵਾ ਕਰਨਾ, ਤੁਹਾਡਾ ਕੰਮ ਪੜ੍ਹਨਾ ਲਿਖਣਾ ਨਹੀਂ।
ਹਾਂਜੀ। ਹਾਂਜੀ। ਬਿਲਕੁਲ।
ਬਾਬੇ ਨਾਨਕ ਨੇ ਸਾਨੂੰ ਇਹ ਸਿੱਖਿਆ ਦਿੱਤੀ ਵੀ ਜਿਹੜਾ ਬੰਦਾ ਪੜ੍ਹ ਲਿਖ ਗਿਆ, ਜਿਹੜਾ ਬੰਦਾ ਗੁਣਵਾਨ ਹੈ, ਉਹ ਸੇਵਾਦਾਰ ਹੋਣਾ ਅਤੀ ਜ਼ਰੂਰੀ ਹੈ, ਪਰਉਪਕਾਰੀ ਹੋਣਾ ਅਤੀ ਜ਼ਰੂਰੀ ਹੈ।
ਬਿਲਕੁਲ।
ਬੱਚਿਆਂ ਦੇ ਵਿੱਚ ਪਹਿਲਾਂ ਹੀ ਸਾਡੀ ਜਥੇਬੰਦੀ ਦਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਰਹਿ ਕੇ ਸਾਡੀ ਜਥੇਬੰਦੀ ਦੇ ਸੇਵਾਦਾਰਾਂ ਦਾ ਇਹ ਮੇਨ ਮਨੋਰਥ ਹੈ ਕਿ ਬੱਚਿਆਂ ਨੂੰ ਵੱਖ-ਵੱਖ ਸਮਾਗਮਾਂ ਦੇ ਵਿੱਚ ਇਸ ਪੱਖੋਂ ਜਾਗਰੂਕ ਕੀਤਾ ਜਾਵੇ ਕਿ ਤੁਸੀਂ ਪੜ੍ਹਨਾ ਲਿਖਣਾ ਤਾਂ ਹੈ ਹੀ ਹੈ, ਪੜ੍ਹਨਾ ਲਿਖਣ ਦੇ ਵਪਾਰੀ ਨਹੀਂ ਬਣਨਾ, ਆਪਾਂ ਪਰਉਪਕਾਰੀ ਬਣਨਾ ਹੈ।
ਬਿਲਕੁਲ।
ਅਦਰਵਾਈਜ਼ ਜੋ ਅਸੀਂ ਮਿੱਥ ਕੇ ਚੱਲੇ ਹਾਂ, ਅਸੀਂ ਉਸ ਨਿਸ਼ਾਨੇ ਦੀ ਪੂਰਤੀ ਨਾ ਕਰ ਸਕੇ, ਅਸੀਂ ਨਿਰਾਸ਼ ਨਹੀਂ ਹੋਣਾ ਕਿ ਬਾਬੇ ਨਾਨਕ ਨੇ ਜੋ ਸਾਨੂੰ ਵਿੱਦਿਆ ਦਾ ਸੰਕਲਪ ਦਿੱਤਾ ਹੈ ਕਿ ਅਸੀਂ ਪੜ੍ਹ ਲਿਖ ਕੇ ਸਿਆਣੇ ਬਣਨਾ ਹੈ ਔਰ ਆਪਣੇ ਜੀਵਨ ਦੇ ਉੱਤੇ ਸਾਡਾ ਕੰਟਰੋਲ ਹੋਵੇ, ਸਾਡੇ ਆਪਣੇ ਆਪ ਤੇ ਕੰਟਰੋਲ ਹੋਵੇ।
ਹਾਂਜੀ।
ਪੜ੍ਹਾਈ ਲਿਖਾਈ ਦਾ ਮਤਲਬ ਵੀ ਤਾਂ ਕਿ ਜੇ ਅਸੀਂ ਆਪਣੇ ਆਪ ਨੂੰ ਜਿੱਤ ਸਕੀਏ।
ਬਿਲਕੁਲ।
ਸੋ ਇਹ ਮਨੋਰਥ ਨੂੰ ਮੁੱਖ ਰੱਖ ਕੇ ਅਸੀਂ ਸਾਰਾ ਉਪਰਾਲੇ ਕਰਦੇ ਹਾਂ ਜੀ।
ਇਹ ਜੀ ਭਾਈ ਅਜਮੇਰ ਸਿੰਘ ਜੀ, ਜੋ ਕਿ ਇਸ ਨਗਰ ਦੇ ਇੱਕ ਬਹੁਤ ਮਹਾਨ ਕੀਰਤਨੀਏ ਨੇ, ਜਿਨ੍ਹਾਂ ਨੇ ਤਕਰੀਬਨ ਇਕੱਲੇ ਪੰਜਾਬ ਦੇ ਵਿੱਚ ਹੀ ਨਹੀਂ, ਵਿਦੇਸ਼ਾਂ ਤੱਕ ਵੀ ਇਹਨਾਂ ਨੇ ਜਾ ਕੇ ਕੀਰਤਨ ਦੇ ਰਾਹੀਂ ਕੌਮ ਦੀ ਸੇਵਾ ਕੀਤੀ ਹੈ। ਬੜੇ ਸੋਹਣੇ ਵਿਚਾਰ ਵੀਰ ਜੀ ਉਹਨਾਂ ਨੇ ਸਾਡੇ ਨਾਲ ਸਾਂਝੇ ਕੀਤੇ ਨੇ। ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ ਧੰਨਵਾਦ, ਸਾਰੇ ਨਗਰ ਦਾ ਧੰਨਵਾਦ ਤੇ ਕੋਟਨ ਕੋਟ ਧੰਨਵਾਦ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ, ਕਿਉਂਕਿ ਇਹ ਜਿਹੜਾ ਸਥਾਨ ਹੈ ਇਹ ਹੈ ਹੀ ਉਹਨਾਂ ਮਹਾਂਪੁਰਖਾਂ ਦੀ ਪਾਵਨ ਪਵਿੱਤਰ ਧਰਤੀ ਹੈ, ਜਿਨ੍ਹਾਂ ਨੇ ਸਿੱਖ ਰਹਿਤ ਮਰਿਆਦਾ ਨੂੰ ਬਣਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਤੇ ਅੱਜ ਵੀ ਬਾਬਾ ਗੁਲਾਬ ਸਿੰਘ ਦਾ ਨਾਂ ਜਿਹੜਾ ਉਹ ਬੜੇ ਸਤਿਕਾਰ ਦੇ ਨਾਲ ਸਾਡੀ ਕੌਮ ਦੇ ਵਿੱਚ ਲਿਆ ਜਾਂਦਾ ਹੈ।
ਧੰਨਵਾਦ ਜੀ।
ਸੋ ਇਦਾਂ ਦੇ ਉਪਰਾਲੇ ਸਾਨੂੰ ਹਰ ਪਿੰਡ ਵਿੱਚ ਅੱਜ ਕਰਨ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।